ਆਤੰਕਵਾਦ ਦੀ ਲੜਾਈ ਲੜਦੇ ਹੋਏ ਸ਼ਹੀਦ ਹੋਏ ਬੇਅੰਤ ਸਿੰਘ ਜੀ ਦੀ ਅੱਜ ਬਰਸੀ ਹੈ, ਜਿਸ ਮੌਕੇ ਤੇ ਉਹਨਾਂ ਨੂੰ ਮੋਗਾ ਦੇ ਵਿੱਚ ਪੰਜਾਬ ਸ਼ਿਵ ਸੈਨਾ ਵੱਲੋਂ ਸ਼ਰਧਾਂਜਲੀ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਜੀ ਦਾ ਅੱਜ ਬਰਸੀ ਹੈ ਤੇ ਅੱਜ ਉਹਨਾਂ ਦੀ ਮੋਗਾ ਦੇ ਵਿੱਚ ਸ਼ਰਧਾਂਜਲੀ ਸਮਾਰੋਹ ਵੀ ਕਰਵਾਇਆ ਗਿਆ, ਜਿਸ ਮੌਕੇ ਤੇ ਮੋਗਾ ਦੇ ਪੰਜਾਬ ਸ਼ਿਵ ਸੈਨਾ ਦੇ ਦਫ਼ਤਰ ਦੇ ਵਿੱਚ ਉਹਨਾਂ ਦੀ ਮੂਰਤੀ ਦੇ ਉੱਪਰ ਫੁੱਲ ਤੇ ਮਾਲਾ ਪਾ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਜ਼ਿਕਰਯੋਗ ਹੈ ਕਿ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਬੰਬ ਦੇ ਨਾਲ ਉਡਾ ਦਿੱਤਾ ਗਿਆ ਸੀ, ਜਿਸ ਮੌਕੇ ਤੇ ਉਹਨਾਂ ਦੇ ਨਾਲ ਸੋਲਾਂ ਹੋਰ ਕਰਮਚਾਰੀ ਵੀ ਸੀ ਜਿਹੜੇ ਕਿ ਉਹਨਾਂ ਦੇ ਨਾਲ ਹੀ ਸ਼ਹੀਦ ਹੋ ਗਏ ਸੀ। ਉੱਥੇ ਹੀ ਜਿੱਥੇ ਅੱਜ ਪੂਰੇ ਪੰਜਾਬ ਦੇ ਵਿੱਚ ਉਹਨਾਂ ਦੀ ਬਰਸੀ ਨੂੰ ਮਨਾਇਆ ਜਾ ਰਿਹਾ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ, ਲੇਕਿਨ ਉੱਥੇ ਹੀ ਮੋਗਾ ਦੇ ਵਿੱਚ ਵੀ ਅੱਜ ਉਹਨਾਂ ਦੀ ਬਰਸੀ ਹੀ ਮਨਾਈ ਜਾ ਰਹੀ ਹੈ। ਪੰਜਾਬ ਸ਼ਿਵ ਸੈਨਾ ਵੱਲੋਂ ਆਪਣੇ ਦਫ਼ਤਰ ਦੇ ਵਿੱਚ ਪ੍ਰਧਾਨ ਸ਼੍ਰੀ ਰਾਜਕੁਮਾਰ ਅਤੇ ਹੋਰਾਂ ਵੱਲੋਂ ਬੇਅੰਤ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਨੇ।
ਹਾਂਜੀ ਰਾਮ ਕੁਮਾਰ ਜੀ, ਅੱਜ ਪ੍ਰੋਗਰਾਮ ਉਲੀਕਿਆ ਗਿਆ, ਕੀ ਹੈ ਅ, ਪ੍ਰੋਗਰਾਮ ਤੇ ਕੀ ਮੋਟਿਵ ਸੀ ਤੁਹਾਡਾ?
ਜੀ, ਜੈਕਾਰੇ ਵੀਰ ਬਜਰੰਗੇ, ਜੈ ਸ਼੍ਰੀ ਰਾਮ, ਬਮ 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 ਬਮ
ਹਰ ਹਰ ਮਹਾਦੇਵ, ਜੈ ਸ਼੍ਰੀ ਰਾਮ, ਭੋਲੇ, ਭੋਲੇ, ਭੋਲੇ।
ਜੀ। ਅੱਜ ਇਕੱਤੀ ਅਗਸਤ ਸਰਦਾਰ ਪੂਰਵ ਮੁੱਖ ਮੰਤਰੀ ਬੇਅੰਤ ਸਿੰਘ ਜੀ ਦਾ ਸ਼ਰਧਾਂਜਲੀ ਦਿਹਾੜਾ ਸੀ, ਜਿਹਦੇ ਵਿੱਚ ਅਸੀਂ ਸ਼ਿਵ ਸੈਨਾ ਪੰਜਾਬ ਮੋਗਾ ਟੀਮ ਵੱਲੋਂ ਸਾਰੇ ਲੀਡਰ ਏਵੰ ਮੈਂਬਰ ਸਾਹਿਬਾਨ ਸਾਰੇ ਇਕੱਤਰਿਤ ਹੋ ਕਰਕੇ ਜੀ ਅਸੀਂ ਸ਼ਰਧਾਂਜਲੀ ਵਿਅਕਤ ਕੀਤੀ, ਜਿਹਦੇ ਵਿੱਚ ਪ੍ਰੇਰਣਾ ਲਾਇਕ ਸਾਡੇ ਬੇਅੰਤ ਸਿੰਘ ਜੀ ਤਕਰੀਬਨ ਹਿੰਦੂਆਂ ਵਾਸਤੇ, ਸਾਰੀ ਜਨਜਾਤੀ ਵਾਸਤੇ ਇਹਨਾਂ ਨੇ ਬਹੁਤ ਹੀ ਸਫ਼ਰ ਆਪਣਾ ਲੰਬਾ ਤੈਅ ਕੀਤਾ। ਸਤਾਸੀ ਤੋਂ ਲੈ ਕੇ ਬਾਨਵੇਂ ਤਾਈਂ ਲੋਕਾਂ ਦੇ ਘਰਾਂ 'ਚੋਂ ਵਿਚਰਦੇ ਰਹੇ, ਜਾਂਦੇ ਰਹੇ, ਦੁੱਖ ਸੁੱਖ ਦੇ ਸਾਥੀ ਰਹੇ ਆ, ਸਾਡੇ ਦਿਲਾਂ 'ਚੋਂ ਬਸਦੇ ਰਹੇ ਆ, ਜਿਹਦੇ ਵਿੱਚ ਸਨ ਬਾਨਵੇਂ 'ਚ ਉੱਨੀ ਸੌ ਬਾਨਵੇਂ 'ਤੇ ਮੁੱਖ ਮੰਤਰੀ ਪਦ ਦਾ ਗੱਦੀ ਸੰਭਾਲੀ ਇਹਨਾਂ ਨੇ। ਅੱਜ ਦੇ ਦਿਨ ਬੜਾ ਹੀ ਮਾੜਾ ਦੌਰ ਰਹਾ ਔਰ ਇਹਨਾਂ ਦੀ ਵਿਸਫੋਟ 'ਚ ਹੱਤਿਆ ਹੋਈ। ਉਹਨਾਂ ਦੇ ਸ਼ਰਧਾਂਜਲੀ ਲਈ ਅਸੀਂ ਸਾਰੇ ਸ਼ਿਵ ਸੈਨਾ ਪੰਜਾਬ ਮੋਗਾ ਟੀਮ ਵੱਲੋਂ ਅਸੀਂ ਸ਼ਰਧਾਂਜਲੀ ਵਿਅਕਤ ਕੀਤੀ।